ਫ੍ਰੀ ਆਫ ਕਾਸਟ ਹਸਪੀਟਲਾਂ ਵਿੱਚ ਵਾਰਡਾਂ ਬਣਾਈਆਂ ਗਈਆਂ। ਸਪੈਸ਼ਲ ਡਾਕਟਰ ਉਹਨਾਂ ਬੱਚਿਆਂ ਦਾ ਇਲਾਜ ਕਰਨਗੇ। ਤੁਹਾਡਾ ਬੱਚਾ ਪੰਦਰਾਂ ਦਿਨ, ਵੀਹ ਦਿਨ, ਦਸ ਦਿਨ, ਜਿੰਨੇ ਦਿਨ ਵੀ ਲੱਗਣਗੇ, ਨੌ ਪਰ ਨੌ ਤੁਹਾਡਾ ਬੱਚਾ ਕਰਕੇ ਮਾਪਿਆਂ ਦੇ ਹਵਾਲੇ ਕਰ ਦਿੱਤਾ ਜਾਏਗਾ।
ਪੰਜਾਬ ਸਰਕਾਰ ਵੱਲੋਂ ਨਸ਼ੇ ਨੂੰ ਜੜ੍ਹੋਂ ਕੱਢਣ ਲਈ ਪਿੰਡਾਂ-ਪਿੰਡਾਂ ਵਿੱਚ ਜਾ ਕੇ ਜਾਗਰੂਕ ਕੈਂਪ ਲਗਾਏ ਜਾ ਰਹੇ ਹਨ। ਇਸ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਪਿੰਡ ਬੱਛੋਵਾਲ ਸੜੋਏ ਵਿੱਚ ਸਰਪੰਚ ਨਰਿੰਦਰ ਕੌਰ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ ਵੱਲੋਂ ਇਹ ਕੈਂਪ ਲਗਾਇਆ ਗਿਆ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੀਐਸ ਮੁਲਤਾਨੀ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਉਹਨਾਂ ਵੱਲੋਂ ਇਲਾਕਾ ਨਿਵਾਸੀਆਂ ਨੂੰ ਨਸ਼ੇ ਦੇ ਮਾੜੇ ਪ੍ਰਭਾਵ ਬਾਰੇ ਦੱਸਿਆ। ਜੀਐਸ ਮੁਲਤਾਨੀ ਵੱਲੋਂ ਕਿਹਾ ਗਿਆ ਕਿ ਇਸ ਨਸ਼ੇ ਨੂੰ ਜੜ੍ਹੋਂ ਕੱਢਣ ਲਈ ਇਲਾਕਾ ਨਿਵਾਸੀਆਂ ਨੂੰ ਅੱਗੇ ਆਉਣ ਦੀ ਜ਼ਰੂਰਤ ਹੈ ਅਤੇ ਨੌਜਵਾਨ ਦੇਸ਼ ਦਾ ਭਵਿੱਖ ਹਨ। ਖਾਸ ਕਰਕੇ ਸਾਡੇ ਨੌਜਵਾਨ ਨੂੰ ਇਸ ਮੁਹਿੰਮ ਵਿੱਚ ਅੱਗੇ ਆਉਣ ਦੀ ਅਪੀਲ ਵੀ ਕੀਤੀ।
ਚਿੱਟਾ ਕਿਹਨੇ ਵੇਚਣਾ ਸ਼ੁਰੂ ਕੀਤਾ? ਉਹ ਕਿਹੜੇ ਲੋਕ ਨੇ ਜਿਨ੍ਹਾਂ ਨੇ ਚਿੱਟਾ ਵੇਚ ਕੇ ਅਰਬਾਂ ਖਰਬਾਂ ਦੀਆਂ ਪ੍ਰਾਪਰਟੀਆਂ, ਵੱਡੇ ਵੱਡੇ ਘਰ, ਵੱਡੇ ਵੱਡੇ ਮਹਿਲ, ਹਜ਼ਾਰਾਂ ਏਕੜ ਜ਼ਮੀਨਾਂ ਬਣਾਈਆਂ? ਉਹ ਤੁਸੀਂ ਸਾਰਾ ਕੁਝ ਜਾਣਦੇ ਹੋ, ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ, ਲੇਕਿਨ
ਸੋ ਇਸ ਮੌਕੇ ਤੇ ਸਰਪੰਚ ਨਰਿੰਦਰ ਕੌਰ, ਵਿਸਾਖਾ ਸਿੰਘ, ਲੰਬੜਦਾਰ ਬਲਜਿੰਦਰ ਸਿੰਘ, ਰਾਮ ਲਾਲ, ਸਾਬਕਾ ਸਰਪੰਚ ਹਰਬੰਸ ਸਿੰਘ ਭੁੱਲੀ, ਲక్ష్ਮੀ ਨਰਾਇਣ ਆੜ੍ਹਤੀਆ, ਅਜੀਤ ਸਿੰਘ, ਸੁਖਵਿੰਦਰ ਸਿੰਘ ਸੋਨੂ, ਲਖਵਿੰਦਰ ਸਿੰਘ ਗੋਲਾ ਤੇ ਹੋਰ ਕਈ ਪਿੰਡ ਦੇ ਪਤਵੰਤੇ ਸੱਜਣ ਹਾਜ਼ਰ ਸਨ।
ਤੇ ਉਹਨੂੰ ਇਲਾਜ ਕਰਵਾਉਣਾ, ਉਹਦੀ ਦੇਖ ਰੇਖ ਕਰਨੀ ਸਾਡਾ ਫਰਜ਼ ਬਣਦਾ ਹੈ। ਤੇ ਜੇ ਕੋਈ ਪੈਸੇ ਕਮਾਉਣ ਦੇ ਲਾਲਚ ਵਿੱਚ ਚਿੱਟਾ ਵੇਚਣ ਲੱਗ ਗਿਆ, ਉਹਨੂੰ ਫੜ ਕੇ ਸੀਖਾਂ ਪਿੱਛੇ ਕਰਨਾ ਵੀ ਸਾਡਾ ਧਰਮ ਹੈ, ਸਾਡਾ ਫਰਜ਼ ਬਣਦਾ, ਸਰਕਾਰ ਦਾ ਇਹ ਕੰਮ ਹੁੰਦਾ ਹੈ।
ਸਰ, ਯੁੱਧ ਨਸ਼ਿਆਂ ਵਿਰੁੱਧ ਇਹ ਬਹੁਤ ਵਧੀਆ ਉਪਰਾਲਾ ਹੈ। ਜੇ ਗੱਲ ਕਰੀਏ ਪਿਛਲੀਆਂ ਸਰਕਾਰਾਂ ਦੀ, ਪਿਛਲੀਆਂ ਸਰਕਾਰਾਂ ਨੇ ਕਸਮਾਂ ਤੱਕ, ਗੁਟਕੇ ਤੱਕ ਵੀ, ਹੋਰ ਕਈ ਕਸਮਾਂ ਖਾ ਲਈਆਂ, ਪਰ ਪੈਂਤੀ ਸਾਲ ਹੋ ਗਏ, ਇਹ ਨਸ਼ਾ ਖਤਮ ਨਹੀਂ ਹੋਇਆ। ਕੀ ਇਹ ਜਿਹੜੀ ਆਮ ਆਦਮੀ ਸਰਕਾਰ ਹੈ, ਇੱਕ ਦੋ ਸਾਲਾਂ ਵਿੱਚ ਨਸ਼ਾ ਖਤਮ ਕਰ ਦੇਗੀ ਇਹ?
ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਚਿੱਟਾ ਵੇਚਦਾ ਹੈ ਤਾਂ ਵੀ ਦੱਸੋ, ਜੇ ਕੋਈ ਚਿੱਟਾ ਪੀਂਦਾ ਹੈ ਤਾਂ ਵੀ ਦੱਸੋ, ਤਾਂ ਕਿ ਉਹਦਾ ਇਲਾਜ ਕਰਾਇਆ ਜਾ ਸਕੇ। ਉਹਦੇ ਨ- ਜਿਹੜੇ ਨਤੀਜੇ ਨੇ ਉਹ ਪੂਰੇ ਪੰਜਾਬ ਵਿੱਚ ਵੀ ਤੇ ਮੁਕੇਰੀਆਂ ਹਲਕੇ ਵਿੱਚ ਵੀ ਬਹੁਤ ਹੀ ਵਧੀਆ ਮਿਲ ਰਹੇ ਨੇ। ਕੋਈ ਸਾਢੇ ਗਿਆਰਾਂ ਹਜ਼ਾਰ ਤੋਂ ਉੱਪਰ ਲੋਕਾਂ ਦੇ ਪੂਰੇ ਪੰਜਾਬ ਵਿੱਚ ਹੁਣ ਤੱਕ ਭਾਰੀ ਪਰਚੇ ਹੋਏ ਨੇ, ਜਿਹਦੇ ਵਿੱਚ ਮੱਛੀਆਂ ਵੀ ਦ- ਸ਼ਾਮਲ ਨੇ, ਵੱਡੇ ਵੱਡੇ ਮਗਰਮੱਛ ਵੀ ਸ਼ਾਮਲ ਨੇ, ਔਰ ਬਾਰਾਂ ਹਜ਼ਾਰ ਤੋਂ ਵੀ ਜ਼ਿਆਦਾ ਲੋਕਾਂ ਦੇ ਇਲਾਜ ਹੋ ਚੁੱਕੇ ਨੇ ਜਿਹਨਾਂ ਨਸ਼ਾ ਪੀਣਾ ਸ਼ੁਰੂ ਕਰਤਾ ਸੀ। ਮੁਕੇਰੀਆਂ ਵਿੱਚ ਵੀ ਸੌ ਤੋਂ ਉੱਪਰ ਪਰਚੇ ਹੋ ਚੁੱਕੇ ਨੇ ਔਰ ਸੌ ਤੋਂ ਹੀ ਉੱਪਰ ਲੋਕ ਜਿਹੜੇ ਨਸ਼ਾ ਚਿੱਟਾ ਪੀਣ ਲੱਗ ਗਏ, ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਸੋ ਇਸ ਦੇ ਰਿਜ਼ਲਟ ਬਹੁਤ ਵਧੀਆ ਮਿਲ ਰਹੇ ਨੇ ਔਰ ਸਾਨੂੰ ਆਸ ਹੈ ਕਿ ਲੋਕਾਂ ਦਾ ਪੂਰਾ ਸਾਥ ਸਾਨੂੰ ਮਿਲ ਰਿਹਾ ਹੈ ਔਰ ਮਿਲਦਾ ਰਹੇਗਾ, ਔਰ ਇਹਨਾਂ ਦੇ ਸਾਥ ਨਾਲ ਹੀ ਅਸੀਂ ਇਹ ਨਸ਼ੇ ਨੂੰ, ਚਿੱਟੇ ਨੂੰ ਪੰਜਾਬ ਵਿੱਚੋਂ ਜੜ੍ਹ ਤੋਂ ਖਤਮ ਕਰਕੇ ਰਹਾਂਗੇ।
ਸਰ, ਇੱਕ ਹੋਰ ਆ ਸਵਾਲ ਮੇਰਾ ਛੋਟਾ ਜਿਹਾ। ਜਿੱਦਾਂ ਸਾਡਾ ਪਿੰਡ ਆ, ਇਹ ਮਤਲਬ ਵੀ ਇੱਕ ਕਿਸਮ ਦਾ ਧੁਰਾ ਹੈ ਜਿਹੜੇ ਆਮ ਆਦਮੀ ਪਾਰਟੀ ਦਾ ਆ। ਸਾਡੇ ਸ- ਚਾਚਾ ਜੀ ਹੁਣੀ ਆ, ਸਾਡੇ ਆਪਣੇ ਵਿਸਾਖਾ ਜਿਹੜਾ ਹੁਣ ਸਰਪੰਚ ਹੈ ਇਸ ਵੇਲੇ, ਠੀਕ ਹੈ, ਇਹਨਾਂ ਦੇ ਪਤਨੀ ਹੈ, ਇਹਨਾਂ ਨੇ ਬਹੁਤ ਸੰਘਰਸ਼ ਕੀਤਾ ਹੈ। ਸਾਡਾ ਪਿੰਡ ਵੀ ਨਸ਼ਾ ਮੁਕਤ ਹੈ, ਠੀਕ ਹੈ ਨਾ? ਚਲੋ ਹੁਣ ਇਹ ਵੀ ਹੈ, ਚਲੋ ਮੰਗਦੇ ਤਾਂ ਕੁਛ ਨਹੀਂ, ਸਾਡੇ ਪਿੰਡ ਨੂੰ ਬਹੁਤ ਕੁਛ ਮਿਲਿਆ ਹੈ ਤੇ ਹੁਣ ਆਮ ਆਦਮੀ ਪਾਰਟੀ ਨੂੰ ਦੋ ਸੌ ਕਿਲੋਮੀਟਰ ਸੜਕ ਮਿਲੀ ਹੈ ਇਹ, ਠੀਕ ਹੈ ਨਾ?
ਹਾਂ।
ਹੁਣ ਸਾਡੇ ਪਿੰਡ ਦੀ ਇਹੀ ਅਰਜ਼ ਹੈ ਕਿ ਸਾਡੇ ਪਿੰਡ ਨੂੰ ਜਿਹੜੀ ਮੇਨ ਸੜਕ ਪੈਂਦੀ ਹੈ ਪੱਧਰਾਂ ਤੋਂ ਲੈ ਕੇ ਕੰਬਰੂ ਤੱਕ, ਠੀਕ ਹੈ ਨਾ, ਇਸ ਘੱਟੋ ਘੱਟ ਘੱਟੋ ਘੱਟ ਤੀਹ ਪੈਂਤੀ ਜਿਹੜੇ ਪਿੰਡ ਹੈ ਇਹਦਾ ਸੁੱਖ ਲੈਣਗੇ। ਪਹਿਲੇ ਰੋਡ ਬਣਿਆ ਸੀ, ਰੋਡ ਬਹੁਤ ਛੇਤੀ ਖਰਾਬ ਹੋਇਆ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜਿਹੜੀ ਅਹ, ਲਗਭਗ ਦੋ ਸੌ ਕਿਲੋਮੀਟਰ ਮਿਲ ਚੁੱਕੀ ਹੈ ਔਰ ਬਾਕੀ ਰਹਿੰਦੀ ਸਾਰੀ ਮਿਲ ਜਾਣੀ ਹੈ।
ਹਾਂਜੀ।
ਸੋ ਕੋਈ ਵੀ ਸੜਕ ਮੁਕੇਰੀਆਂ ਹਲਕੇ ਦੀ ਕੀ ਪੂਰੇ ਪੰਜਾਬ ਵਿੱਚ ਅਸੀਂ ਅਗਲੇ ਅੱਠ ਦਸ ਮਹੀਨਿਆਂ 'ਚ ਸਾਰੀ ਸੜਕਾਂ ਰਿਪੇਅਰ ਕਰਾਣੀ ਹੈ।
ਅੱਛਾ ਜੀ।
ਪਹਿਲਾ ਲੋਟ ਜਿਹੜਾ ਆਇਆ ਇੱਕ ਸੌ ਦੋ ਸੌ ਇੱਕ ਸੌ ਪਝੱਤਰ ਕਿਲੋਮੀਟਰ ਹੈ ਔਰ ਦੂਜਾ ਲੋਟ ਵੀ ਆਉਣ ਵਾਲਾ, ਜਿਹਦੇ ਬਾਕੀ ਰਹਿੰਦੀਆਂ ਸੜਕਾਂ ਵੀ ਸਾਰੀਆਂ ਪੈ ਜਾਣੀਆਂ। ਮੈਂ ਇੱਕ ਸੜਕ ਦੀ ਗਾ- ਗੱਲ ਨਹੀਂ ਕਰਦਾ, ਲਗਭਗ ਸਾਰੀਆਂ ਸੜਕਾਂ ਰਿਪੇਅਰ ਕਰਨੀਆਂ ਅਸੀਂ ਅਗਲੇ ਅੱਠ ਦਸ ਮਹੀਨਿਆਂ ਦੇ ਵਿੱਚ।
ਸਰ, ਸੜਕਾਂ ਦੀ ਗੱਲ ਠੀਕ ਹੈ, ਲੇਕਿਨ ਇਹ ਜਿਹੜੀ ਟੁੱਟਦੀਆਂ ਸੜਕਾਂ, ਇਹ ਇੱਕ ਮਾਫੀਆ ਮਾਈਨਿੰਗ ਹੈ ਜਿਹੜਾ।
ਇਹ ਜਿਹੜੀ ਇਹ ਹੁਣ ਭਗਵੰਤ ਮਾਨ ਨੇ ਕੀ ਕਿਹਾ, ਸ਼ਾਇਦ ਤੁਸੀਂ ਸੁਣਿਆ ਹੋਵੇ, ਪਿੰਡਾਂ ਦੀ ਪੰਚਾਇਤਾਂ ਦੇ ਹਵਾਲੇ ਹੈ ਕੰਮ।
ਹਾਂਜੀ। ਠੀਕ ਹੈ।
ਜਿੱਥੇ ਵੀ ਕੰਮ ਮਾੜਾ ਹੋ ਰਿਹਾ, ਪੰਚਾਇਤ ਉਹ ਕੰਮ ਰੋਕ ਸਕੂਗੀ। ਸਰਪੰਚ ਸਾਹਿਬ ਕਹਿਣਗੇ ਵੀ ਪਿੰਡ ਸੜਕ ਚੰਗੀ ਬਣੀ ਆ ਤਾਂ ਉਹਨਾਂ ਦੀ ਪੇਮੈਂਟ ਹੋਊਗੀ, ਨਹੀਂ ਤੇ ਪੇਮੈਂਟ ਨਹੀਂ ਹੋਊਗੀ। ਇਹ ਭਗਵੰਤ ਮਾਨ ਨੇ ਕਿਹਾ ਹੈ, ਤੁਸੀਂ ਆਪਣੇ ਆਪਣੇ ਸੜਕਾਂ ਦਾ ਖਿਆਲ ਆਪ ਰੱਖਣਾ ਹੈ। ਜੇ ਉੱਥੇ ਮਾਲ ਘੱਟ ਪੈ ਰਿਹਾ ਹੈ ਜਾਂ ਉੱਥੇ ਪੂਰਾ ਮਟੀਰੀਅਲ ਨਹੀਂ ਪੈ ਰਿਹਾ ਤੇ ਅਸੀਂ ਆਪਣਾ ਖਿਆਲ ਆਪ ਰੱਖਾਂਗੇ। ਸਾਰੇ ਪਿੰਡ ਵਾਸੀ ਜਾਂ ਪਿੰਡ ਦੇ ਪੰਚਾਇਤ ਉਹਦਾ ਖਿਆਲ ਰੱਖੂਗੀ। ਜੇ ਸੜਕ ਚੰਗੀ ਨਾ ਬਣਦੀ ਹੋਏਗੀ ਤਾਂ ਉੱਥੇ ਬੰਦ ਕਰਾਤੀ ਜਾਏਗੀ।
ਸਰ, ਉਹ ਤਾਂ ਗੱਲ ਸਹੀ ਹੈ, ਲੇਕਿਨ ਜਿਹੜੀ ਇੱਥੇ ਮਾਫੀਆ ਮਾਈਨਿੰਗ ਜਿਹੜਾ ਇੱਥੋਂ ਲੈ ਕੇ ਜਾਂਦੇ ਟਰੇਲੀਆਂ ਭਰ ਭਰ ਕੇ ਗੱਡੀਆਂ, ਸੜਕ ਜਿੰਨੀ ਮਰਜ਼ੀ ਮਜ਼ਬੂਤ ਬਣ ਜਾਵੇ, ਲੇਕਿਨ ਉਹ ਸੜਕਾਂ ਮਤਲਬ ਬਹੁਤ ਟੁੱਟਦੇ, ਉਹਨਾਂ ਦੇ ਕਾਰਨ ਕਰਕੇ ਹੀ ਜ਼ਿਆਦਾ ਸੜਕਾਂ ਖਰਾਬੀ ਹੁੰਦੀਆਂ।
ਨਹੀਂ, ਉਹਨਾਂ ਦੇ ਜਿਹੜੇ ਵੀ ਕੋਈ ਇਲੀਗਲ ਕੰਮ ਕਰਦਾ ਉਹ ਤੇ ਪੂਰੀ ਨੱਥ ਪਾਈ ਜਾਊਗੀ। ਪੁਲਿਸ ਕਾਹਦੇ ਵਾਸਤੇ? ਦੱਸੋ ਜੇ ਕੋਈ ਹੈਗਾ।
ਕੰਪਲੇਂਟ ਇੱਕ ਦੋ ਵਾਰੀ ਕੀਤੀ ਹੈ, ਲੇਕਿਨ ਉਹਨਾਂ ਨੂੰ ਕੋਈ ਵੀ ਮਤਲਬ ਉਹਦਾ ਪ੍ਰਭਾਵ ਨਹੀਂ।
ਨਹੀਂ ਨਹੀਂ, ਕੋਈ ਵੀ ਤੁਸੀਂ ਮੇਰੇ ਨਜ਼ਰ ਖਿਆਲ ਚ ਲਿਆਓ, ਜੇ ਇਮੀਡੀਏਟ ਐਕਸ਼ਨ ਨਾ ਹੋਵੇ ਤਾਂ ਮੈਨੂੰ ਕਹਿ ਦਿਓ।
ਠੀਕ ਹੈ, okay sir.
ਹਾਂ, Thank you very much.